ਵਿਧਾਨ ਸਭਾ ਹਲਕਾ ਖੰਨੇ ਦੇ ਵਿੱਚ 2 ਕਰੋੜ 23 ਲੱਖ ਰੁਪਏ ਦੀ ਲਾਗਤ ਦੇ ਨਾਲ 13 ਕਿਲੋਮੀਟਰ ਤੋਂ ਜ਼ਿਆਦਾ ਲੰਮੀਆਂ ਪੇਂਡੂ ਲਿੰਕ ਸੜਕਾਂ ਦੀ ਉਸਾਰੀ ਦੇ ਕੰਮਾਂ ਦੀ ਸ਼ੁਰੂਆਤ ਕੈਬਨਿਟ ਮੰਤਰੀ ਤਰੁਨਪ੍ਰੀਤ ਸਿੰਘ ਸੌਂਦ ਵੱਲੋਂ ਕੀਤੀ ਗਈ ਹੈ। ਇਸ ਮੌਕੇ ਉਹਨਾਂ ਜਾਣਕਾਰੀ ਦਿੱਤੀ ਕਿ ਪੰਜਾਬ ਸਰਕਾਰ ਵੱਲੋਂ ਸੂਬੇ ਦੇ ਲੋਕਾਂ ਨੂੰ ਬਿਹਤਰੀਨ ਬੁਨਿਆਦੀ ਸਹੂਲਤਾਂ ਦੇਣ ਦੇ ਲਈ ਲਗਾਤਾਰ ਕੰਮ ਕੀਤਾ ਜਾ ਰਿਹਾ ਹੈ ਤੇ ਉਹਨਾਂ ਇਹ ਵੀ ਦੱਸਿਆ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਖੰਨਾ ਦੇ ਵਿੱਚ ਹੋਰ ਵਿਕਾਸ ਦੇ ਕੰਮ ਵੀ ਸ਼ੁਰੂ ਕੀਤੇ ਜਾ ਰਹੇ ਨੇ। ਉਹਨਾਂ ਦੱਸਿਆ ਕਿ ਬਰਸਾਤਾਂ ਦੇ ਨਾਲ ਟੁੱਟੀਆਂ ਸੜਕਾਂ ਬਣਾਉਣ ਦਾ ਕੰਮ ਜੰਗੀ ਪੱਧਰ ਤੇ ਸ਼ੁਰੂ ਕਰ ਦਿੱਤਾ ਗਿਆ ਹੈ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਲਿੰਕ ਸੜਕਾਂ ਬਣਾਉਣ ਦਾ ਕੰਮ ਮੁਕੰਮਲ ਕਰ ਲਿਆ ਜਾਏਗਾ।
ਨੌਧ ਸਿੰਘ ਰੋਡ ਤੋਂ ਲੈ ਕੇ ਮਾਨਕ ਮਾਜਰੇ ਤੱਕ ਇਹ ਜਿਹੜੀ ਸੜਕ ਦੀ ਲੰਬਾਈ ਆ 1.12 ਕਿਲੋਮੀਟਰ, ਇਹਦੇ ਤੇ 22 ਲੱਖ ਰੁਪਈਆ ਦਾ ਖਰਚਾ ਆਣਾ। ਸੜਕ ਕੱਲ੍ਹ ਤੋਂ ਬਣਨੀ ਸ਼ੁਰੂ ਹੋ ਜੂਗੀ। ਲੋਹਾਰ ਮਾਜਰੇ ਤੋਂ ਡਡਹੇੜੀ ਤੱਕ ਇਹਦੀ ਲੰਬਾਈ ਹੈਗੀ 3.58 ਕਿਲੋਮੀਟਰ, ਇਹਦੇ ਤੇ ਖਰਚਾ ਆਣਾ 55 ਲੱਖ ਰੁਪਈਆ, ਇਹਦਾ ਵੀ ਕੰਮ ਸ਼ੁਰੂ ਹੋ ਜਾਊਗਾ। ਖੇੜੀ ਨੌਧ ਸਿੰਘ ਰੋਡ ਤੋਂ ਲੈ ਕੇ ਡਡਹੇੜੀ ਵਾਇਆ ਅਲੀਪੁਰ ਤੱਕ ਇਹਦੀ ਲੰਬਾਈ ਹੈਗੀ 3.20 ਕਿਲੋਮੀਟਰ, ਇਹ ਤੇ ਖਰਚਾ ਆਣਾ 54 ਲੱਖ ਰੁਪਈਆ, ਇਹਦਾ ਵੀ ਕੰਮ ਸ਼ੁਰੂ ਹੋ ਜਾਊਗਾ। ਕੋਟਲਾ ਅਜਨੇਰ ਤੋਂ ਲੈ ਕੇ ਇਸਮਾਇਲਪੁਰ ਤੱਕ ਇਹਦੀ ਲੰਬਾਈ ਹੈਗੀ 4.45 ਕਿਲੋਮੀਟਰ, ਇਹਦੇ ਤੇ ਖਰਚਾ ਆਣਾ 68 ਲੱਖ ਰੁਪਈਆ, ਇਹਦਾ ਵੀ ਕੰਮ ਸ਼ੁਰੂ ਹੋ ਜਾਊਗਾ। ਇਸਮਾਇਲਪੁਰ ਤੋਂ ਲੈ ਕੇ ਕੋਟਲਾ ਅਜਨੇਰ ਤੱਕ ਇਹਦੀ ਲੰਬਾਈ ਹੈਗੀ 1.40 ਕਿਲੋਮੀਟਰ, ਇਹਦੇ ਤੇ ਖਰਚਾ ਆਣਾ 24 ਲੱਖ ਰੁਪਈਆ, ਇਹਦਾ ਵੀ ਕੰਮ ਸ਼ੁਰੂ ਹੋ ਜਾਊਗਾ। ਇਹ ਟੋਟਲ 5 ਸੜਕਾਂ ਬਣ ਰਹੀਆਂ ਨੇ। ਇਹ ਬਣਨੀਆਂ ਸਾਰੀਆਂ ਹੀ ਨੇ, ਸਾਰਿਆਂ ਦੇ ਟੈਂਡਰ ਹੋ ਚੁੱਕੇ ਨੇ। ਮਤਲਬ ਅੱਜ ਜਿਹਦਾ ਉਦਘਾਟਨ ਕਰਨ ਆਏ ਆ, 5 ਸੜਕਾਂ ਦਾ ਕਰਨ ਆਏ ਆ ਔਰ ਇਹਦੇ ਤੇ ਜਿਹੜਾ ਖਰਚਾ ਆ ਰਿਹਾ 2 ਕਰੋੜ 23 ਲੱਖ ਰੁਪਈਆ ਖਰਚਾ ਆ ਰਿਹਾ। ਔਰ ਇਸ ਤੋਂ ਵੱਡੀ ਗੱਲ ਜਿਹੜੀ ਮੈਂ ਦੱਸਣ ਜਾ ਰਿਹਾ, ਜਿਹੜੀ ਸਭ ਤੋਂ ਇੰਪੋਰਟੈਂਟ ਗੱਲ ਹੈ, ਸੜਕਾਂ ਅਕਾਲੀਆਂ ਦੇ ਟਾਈਮ 'ਚ ਵੀ ਬਣਦੀਆਂ ਰਹੀਆਂ, ਕਾਂਗਰਸੀਆਂ ਦੇ ਟਾਈਮ 'ਚ ਵੀ ਬਣਦੀਆਂ ਰਹੀਆਂ, ਪਰ ਹੁਣ ਜਦੋਂ ਆਮ ਆਦਮੀ ਪਾਰਟੀ ਦੇ ਰਾਜ ਦੇ ਵਿੱਚ ਸੜਕ ਬਣਨ ਲੱਗੀ ਹੈ, ਇਹਦੀ ਸਭ ਤੋਂ ਵੱਡੀ ਗੱਲ ਇਹ ਹੈ ਕਿ ਭਗਵੰਤ ਮਾਨ ਸਰਕਾਰ ਨੇ ਪੂਰਾ ਕਲੀਅਰ ਟੈਂਡਰਾਂ ਦੇ ਵਿੱਚ ਇੱਕ ਕਲੌਜ਼ ਪਾਇਆ ਹੋਇਆ ਸੀ ਕਿ ਸੜਕ ਉਹ ਬੰਦਾ, ਉਹ ਠੇਕੇਦਾਰ ਬਣਾਊਗਾ ਜਿਹੜਾ ਫਿਰ 5 ਸਾਲ ਲਈ ਇਸ ਸੜਕ ਦੀ ਮੁਰੰਮਤ ਦਾ ਨਾਲ ਵਿੱਚ ਜ਼ਿੰਮੇਵਾਰੀ ਚੱਕੂਗਾ। ਜੇ ਇਹਦੇ 'ਚ ਕੋਈ ਖੱਡਾ ਪੈਂਦਾ, ਜੇ ਸੜਕ ਕਿਤੋਂ ਟੁੱਟਦੀ ਹੈ, ਤਾਂ 5 ਸਾਲ ਲਈ ਠੇਕੇਦਾਰ ਇਹਦਾ ਜ਼ਿੰਮੇਵਾਰ ਹੋਊ। ਜੇਕਰ ਠੇਕੇਦਾਰ ਦੇ ਮਟੀਰੀਅਲ 'ਚ ਕੋਈ ਫਾਲਟ ਪਾਇਆ ਜਾਂਦਾ ਤਾਂ ਉਹਦੇ ਉੱਤੇ ਇਹਦੀ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਊਗੀ। ਔਰ ਭਗਵੰਤ ਮਾਨ ਸਰਕਾਰ ਨੇ ਇੱਕ ਇਹ ਸਾਰੀਆਂ ਸੜਕਾਂ ਦਾ ਚੈੱਕ ਕਰਨ ਨੂੰ ਮਟੀਰੀਅਲ ਕਿਹੜਾ ਪਾ ਰਹੇ ਨੇ, ਵਧੀਆ ਪਾ ਰਹੇ ਨੇ, ਕਹੀ ਜਾ ਪਾ ਰਹੇ ਨੇ, ਇੱਕ ਫਲਾਈਂਗ ਸਕੁਐਡ ਟੀਮ ਬਣਾਈ ਹੈ ਜਿਹੜੀ ਹਰ ਸੜਕ ਦੇ ਉੱਤੋਂ ਜਾ ਕੇ ਇੱਕ ਕੈਂਡਾ ਰੱਖ ਕੇ ਉਹਦੇ ਵਿੱਚੋਂ ਛੈਣੀ ਹਥੌੜੀ ਦੇ ਨਾਲ ਮਟੀਰੀਅਲ ਕੱਢ ਕੇ ਫਿਰ ਉਹਦਾ ਸੈਂਪਲ ਭਰੂਗੀ, ਲੈਬੋਰਟਰੀ 'ਚ ਟੈਸਟ ਕਰਾਵਾਂਗੇ। ਜਿਹੜਾ ਮਟੀਰੀਅਲ ਉਹਦੇ ਵਿੱਚ ਲਿਖਿਆ ਹੋਊਗਾ ਕਿ ਇਸ ਮਟੀਰੀਅਲ ਦੀ ਇੰਨੀ ਸਟਰੈਂਥ ਦੀ ਸੜਕ ਬਣਨੀ ਚਾਹੀਦੀ ਹੈ, ਉਹ ਮਟੀਰੀਅਲ ਅਗਰ ਨਹੀਂ ਪਾਇਆ ਜਾਂਦਾ ਤਾਂ ਸੜਕ ਸਾਰੀ ਨਵੇਂ ਸਿਰਿਓਂ ਪਟਵਾ ਕੇ ਦੁਬਾਰਾ ਬਣਾਵਾਂਗੇ। ਕੋਈ ਲਿਹਾਜ਼ਦਾਰੀ ਨਹੀਂ ਵਰਤੀ ਜਾਊ ਔਰ ਇਹਦੀਆਂ ਸਟੈਂਡਰਡ ਨੋਰਮਸ ਸਾਰੀਆਂ ਫੋਲੋ ਕੀਤੀਆਂ ਜਾਣਗੀਆਂ ਕਿਉਂਕਿ
Jagbani ਟੀਵੀ ਲਈ ਵਿਪਨ ਭਾਰਦਵਾਜ ਦੀ ਰਿਪੋਰਟ।